ਜਿਹੜੀ ਸਾਡੇ ਮਾਨਸਿਕ ਗੁਲਾਮੀ ਪਈ ਹੋਈ ਆ ਨਾ, ਜਿਹਨੂੰ ਅਸੀਂ ਸੱਭਿਆਚਾਰ ਦਾ ਨਾਮ ਦਿੱਤਾ, ਜਿਹਨੂੰ ਅਸੀਂ ਹੱਸ ਕੇ ਪ੍ਰਵਾਨ ਕਰ ਲਿਆ, ਜਿਹਦੇ ਪਿਛੋਕੜ ਬਾਰੇ ਅਸੀਂ ਬਿਲਕੁਲ ਵੀ ਨਹੀਂ ਜਾਣਦੇ ਕਿ ਇਹਦਾ ਪਿਛੋਕੜ ਕੀ ਹੈ। ਜਿਵੇਂ ਸਾਵਣ ਦਾ ਮਹੀਨਾ ਚੱਲ ਰਿਹਾ ਨਾ, ਆ ਤੀਆਂ ਵਗੈਰਾ ਲੱਗਦੀਆਂ ਨੇ, ਤੀਆਂ ਤੂਆਂ, ਜਿਹੜੀਆਂ ਆ ਤੀਆਂ ਨੇ ਨਾ, ਜਦੋਂ ਅਸੀਂ ਇਹਦੇ ਪਿਛੋਕੜ ਨੂੰ ਵੇਖਦੇ ਹਾਂ, ਇਹ ਸੱਭਿਆਚਾਰ ਦੇ ਨਾਂ ਦੇ ਉੱਤੇ ਮੜ੍ਹਿਆ ਹੋਇਆ ਸਾਡੇ ਮੱਥੇ ਤੇ ਕਲੰਕ ਹੈ। ਇੱਕ ਸਮੇਂ ਦੀ ਗੁਲਾਮੀ ਸੀ ਜਿਹਨੂੰ ਅਸੀਂ ਆਪਣਾ ਸ਼ੌਂਕ ਬਣਾ ਲਿਆ, ਸੱਭਿਆਚਾਰ ਕਹਿ ਦਿੱਤਾ। ਇਹ ਤੀਆਂ ਦਾ ਜਿਹੜਾ ਸਿਲਸਿਲਾ ਉਦੋਂ ਆਰੰਭ ਹੁੰਦਾ ਹੈ ਜਦੋਂ ਕਹਿੰਦੇ ਹੁੰਦੇ ਸੀ ਨਾ ਸਿੰਘਾਂ ਦੇ ਬਾਰਾਂ ਵੱਜ ਗਏ, ਇਹ ਉੱਥੋਂ ਸ਼ੁਰੂ ਹੋਇਆ। ਭਾਵ ਕਿ ਜ਼ਾਲਮ ਲੋਕ ਜਦੋਂ ਔਰਤ ਇਸਤਰੀ ਟਕੇ ਟਕੇ ਨੂੰ ਵਿਕਦੀ ਸੀ, ਜਦੋਂ ਹੁਸਨ ਦਾ ਮੁੱਲ ਪੈਂਦਾ ਸੀ, ਜਵਾਨੀ ਦਾ ਮੁੱਲ ਪੈਂਦਾ ਸੀ, ਉਹ ਉਸ ਵੇਲੇ ਦੇ ਸ਼ੁਕਰੇ ਹੋਏ ਲੋਕ, ਉਸ ਵੇਲੇ ਦੇ ਜ਼ਾਲਮ ਲੋਕ ਕੀ ਕਰਦੇ ਸੀ? ਹਾਕਮ ਕੀ ਕਰਦਾ? ਆਪਣੀ ਐਸ਼ ਪ੍ਰਸਤੀ ਵਾਸਤੇ ਪਿੰਡ ਵਿੱਚੋਂ, ਨਗਰ ਵਿੱਚੋਂ, ਸ਼ਹਿਰ ਵਿੱਚੋਂ ਇੱਕ ਤਰੀਕ ਮਿੱਥ ਲੈਂਦੇ, ਇੱਕ ਤਰੀਕ ਰੱਖ ਲੈਂਦੇ। ਉਸ ਤਰੀਕ ਦੇ ਉੱਤੇ ਕੁੜੀਆਂ ਜ਼ਬਰਦਸਤੀ ਚੁੱਕੀਆਂ ਜਾਂਦੀਆਂ, ਔਰਤਾਂ ਜ਼ਬਰਦਸਤੀ ਚੁੱਕੀਆਂ ਜਾਂਦੀਆਂ, ਇਕੱਠੀਆਂ ਕੀਤੀਆਂ ਜਾਂਦੀਆਂ। ਜ਼ਾਲਮ ਲੋਕਾਂ ਦਾ ਰਾਜ ਸੀਗਾ। ਇੱਥੋਂ ਤੱਕ ਕਿਹਾ ਗਿਆ ਸੀ ਵੀ ਸੋਹਣੇ ਕੱਪੜੇ ਪਾਉਣੇ ਨੇ, ਸੋਹਣਾ ਰੰਗ ਰੂਪ ਬਣਾਉਣਾ ਹੈ। ਸਜ ਧਜ ਕੇ ਉੱਥੇ ਇਕੱਠੀਆਂ ਕੀਤੀਆਂ ਜਾਂਦੀਆਂ। ਫਿਰ ਜਿਹਦੇ ਨਾਲ ਜੀ ਕਰਦਾ ਵਿਆਹ ਕਰ ਲੈਂਦੇ, ਜਿਹਦੇ ਨਾਲ ਜੀ ਕਰਦਾ ਸ਼ੋਸ਼ਣ ਕਰਕੇ ਛੱਡ ਦਿੰਦੇ। ਤੇ ਸਿੰਘ ਨਾ ਉਸ ਵੇਲੇ ਦੀਆਂ ਬਹੂ ਬੇਟੀਆਂ ਨੂੰ, ਭੈਣਾਂ ਨੂੰ ਬਾਰਾਂ ਬਾਰਾਂ ਵਜੇ ਜਾ ਕੇ ਆਪ ਛਡਾ ਕੇ ਲਿਆਉਂਦੇ, ਆਪ ਛਡਾ ਕੇ ਲਿਆਉਂਦੇ। ਇਹ ਉਸ ਵੇਲੇ ਹਾਕਮ ਲੋਕਾਂ ਦਾ ਐਸ਼ ਪ੍ਰਸਤੀ ਦਾ ਸਾਧਨ ਸੀ। ਤੇ ਉਦੋਂ ਉਹ ਮਜਬੂਰ ਸੀ, ਚਾਰਾ ਨਹੀਂ ਚੱਲਦਾ ਸੀ ਉਹਨਾਂ ਦਾ, ਕੋਈ ਬੱਸ ਨਹੀਂ ਚੱਲਦਾ ਸੀ, ਉਹਨਾਂ ਦਾ ਰਾਜ ਭਾਗ ਸੀ ਅਗਲਿਆਂ ਦਾ। ਏਦਾਂ ਜ਼ੁਲਮ ਢਾਉਂਦੇ ਸੀ। ਮਾਵਾਂ ਪਿਓ ਧੀਆਂ ਨੂੰ ਜੰਮਦੇ ਤੋਂ ਡਰਦੇ ਸਨ। ਜੇ ਕਿਸੇ ਦੇ ਧੀ ਨਾ ਘਰੇ ਸੋਹਣੀ ਹੁੰਦੀ, ਮਾਵਾਂ ਧੀ ਦਾ ਮੂੰਹ ਕਾਲਾ ਕਰ ਦਿੰਦੀਆਂ।
ਝਾਟਾ ਖਿਲਾਰ ਕੇ ਰੱਖਦੀਆਂ, ਵਾਲ ਖਿੰਡਾ ਕੇ ਰੱਖਦੀਆਂ, ਕਿਤੇ ਹਾਕਮ ਨਾ ਚੱਕ ਕੇ ਲੈ ਜੇ, ਏਦਾਂ ਡਰ ਸੀਗਾ। ਕਈ ਤਾਂ ਮੌਤ ਦੇ ਘਾਟ ਪਹਿਲੀ ਜਨਮ ਦੇਣੇ ਜਨਮ ਦੇਣ ਵੇਲੇ ਉਤਾਰ ਦਿੰਦੇ। ਸਮੇਂ ਐਡਾ ਭੈੜਾ ਸੀ ਉਸ ਵੇਲੇ। ਪਰ ਜਿਹੜਾ ਆ ਉਸ ਵੇਲੇ ਦਾ ਉਹਨਾਂ ਦਾ ਐਸ਼ ਪ੍ਰਸਤੀ ਦਾ ਸਾਧਨ ਸੀ, ਇਹ ਉਸ ਵੇਲੇ ਚੱਲਿਆ ਆਉਂਦਾ ਤੇ ਅੱਜ ਵੇਖੋ ਸਾਡੇ ਹਿਰਦਿਆਂ ਵਿੱਚ ਘਰ ਕਰ ਗਿਆ ਇਹ। ਅੱਜ ਐਸ਼ ਪ੍ਰਸਤੀ ਦਾ ਸਾਧਨ ਬਣ ਗਿਆ, ਸੱਭਿਆਚਾਰ ਬਣ ਗਿਆ। ਅੱਜ ਇਹ ਵੀ ਅੱਜ ਸਕੂਲਾਂ ਕਾਲਜਾਂ ਵਿੱਚ ਮਨਾਉਣ ਲੱਗ ਪਏ, ਪਿੰਡਾਂ ਵਿੱਚ ਮਨਾਉਣ ਲੱਗ ਗਏ ਵੀ ਤੀਆਂ। ਪਰ ਪਿਛੋਕੜ ਨੂੰ ਵੇਖੋ, ਅਸੀਂ ਇਹ ਮਾਨਸਿਕ ਗੁਲਾਮੀ ਨੂੰ ਲਾਹਿਆ ਕਿਉਂ ਨਹੀਂ ਮਨੋਂ? ਪਤਾ ਨਹੀਂ ਹੈ ਸਾਨੂੰ ਵੀ ਇਹਦਾ ਪਿਛੋਕੜ ਕੀ ਹੈ। ਅੱਜ ਵੀ ਅਸੀਂ ਆਪਣੀ ਆਪਣੀਆਂ ਧੀਆਂ ਭੈਣਾਂ ਅੱਜ ਵੀ ਸਜ ਧਜ ਕੇ ਤਿਆਰ ਹੋ ਕੇ ਅੱਜ ਵੀ ਆਪਣੇ ਰੂਪ ਦੀਆਂ ਹੁਸਨ ਦੀਆਂ ਨੁਮਾਇਸ਼ ਲਗਾਉਂਦੀਆਂ ਨੇ। ਆਹ ਰੀਲਾਂ ਵੇਖਿਆ ਕਰੋ, ਕਿੰਨਾ ਗੰਦ ਚੱਲਦਾ, ਕਿੰਨਾ ਹੁਸਨ ਪਰੋਸਿਆ ਜਾਂਦਾ। ਜਿਵੇਂ ਇੱਕ ਦੁਕਾਨਦਾਰ ਨਾ ਫਰੂਟ ਨੂੰ ਧੋ ਕੇ, ਸਮਾਰ ਕੇ, ਚਮਕਾ ਕੇ ਵੇਚਦਾ, ਇਸੇ ਤਰ੍ਹਾਂ ਅੱਜ ਵੀ ਹੁਸਨ ਦੀ ਨੁਮਾਇਸ਼ ਇਦਾਂ ਹੀ ਲੱਗਦੀ। ਅੱਜ ਵੀ ਅੱਜ ਇਦਾਂ ਹੀ ਵਿਕਦਾ ਰੂਪ ਵੀ, ਫਰਕ ਨਹੀਂ ਕੋਈ ਪਿਆ, ਉਦਾਂ ਹੀ ਅੱਜ ਵੀ। ਸਕੂਲਾਂ ਕਾਲਜਾਂ ਦਾ ਕੰਮ ਤੀਆਂ ਮਨਾਉਣਾ ਨਹੀਂ ਹੈ। ਸਕੂਲਾਂ ਕਾਲਜਾਂ ਦਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ।